ਅੰਮ੍ਰਿਤਸਰ ਵਾਰਡ ਨੰਬਰ ਬਹੱਤਰ ਤੋਂ ਢੱਪਈ ਵਿਖੇ ਦੋ ਦਿਨ ਦੀ ਬਰਸਾਤ ਦੇ ਨਾਲ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਕਠਿਨਾਈਆਂ ਦਾ ਸਾਹਮਣਾ। ਇਸ ਮੌਕੇ ਤੇ ਇਲਾਕਾ ਨਿਵਾਸੀਆਂ ਨੇ ਮੌਜੂਦਾ ਸਰਕਾਰ ਨੂੰ ਕੀਤੀ ਅਪੀਲ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਅਵਤਾਰ ਸਿੰਘ, ਵਾਰਡ ਨੰਬਰ ਬਹੱਤਰ ਤੋਂ ਮੌਜੂਦਾ ਕੌਂਸਲਰ ਹੈ ਜੀ ਮੈਂ।
ਸਰ, ਇੱਕ ਜਿਹੜਾ ਢੱਪਈ ਰੋਡ ਦਾ ਰਸਤਾ ਵਾ, ਫਾਟਕ ਤੋਂ ਅਗਲੇ ਪਾਸੇ ਗੁਰੂ ਨਾਨਕਪੁਰੇ ਵੱਲ ਆਉਂਦਾ ਵਾ, ਉਹਦੇ ਵਿੱਚ ਸੜਕ ਦੀ ਪਾਣੀ ਦੀ ਬੜੀ ਸਮੱਸਿਆ ਵਾ, ਤੇ ਕੀ ਕਹਿਣਾ ਚਾਹੋਗੇ?
ਸਰ, ਸੜਕ ਦੇ ਬਾਰੇ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਅੱਗੇ ਵੀ ਮਿਲ ਕੇ ਆਏ ਹਾਂ, ਦੂਜੇ ਮਹੀਨੇ ਵੀ ਗਏ ਹਾਂ, ਤੀਜੇ ਵੀ ਗਏ ਹਾਂ, ਚੌਥੇ ਵੀ ਗਏ ਹਾਂ, ਹੁਣ ਫੇਰ ਹੋ ਕੇ ਆਏ ਹਾਂ। ਸੜਕ ਦੀ ਮੇਰੀ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਜੋ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਆਲ ਓਵਰ ਇਸ ਤਰ੍ਹਾਂ ਵੀ ਤੁਸੀਂ ਲਾ ਲਓ ਸੜਕ ਸਾਰੀ ਟੁੱਟੀ ਪਈ ਆ। ਉਹਦੇ ਬਾਰੇ ਅਸੀਂ ਕਿੰਨੀ ਵਾਰੀ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਕੇ ਆਏ ਹਾਂ।
ਹਾਂਜੀ।
ਐਸ ਡੀ ਓ ਸਾਹਿਬ ਅਨੁਦੀਪ ਜੀ ਛੇਹਰਟੇ, ਜਿਹੜਾ ਨਗਰ ਨਿਗਮ ਦਾ ਹੈਗਾ ਜੇ ਆਪਣੇ ਦਫ਼ਤਰ, ਉੱਥੇ ਵੀ ਕਿੰਨੀ ਵਾਰੀ ਜਾ ਚੁੱਕੇ ਹਾਂ। ਇਹ ਸਾਡੇ ਕੋਲ ਸਰ ਐਪਲੀਕੇਸ਼ਨ ਹੈਗੇ ਜੇ, ਨੰਬਰ ਵੀ ਪਏ ਹੋਏ ਜੀ।
ਕੀ ਕਾਰਨ ਆ ਆਪਣਾ ਡਾਕਟਰ ਸਾਹਿਬ ਵੀ ਹਾਲੇ ਤੱਕ ਜਿਹੜੀ ਉਹ ਸੜਕ ਪਿਛਲੇ ਬਹੁਤ ਲੰਬੇ ਸਾਲਾਂ ਤੋਂ, ਲੋਕਾਂ ਦਾ ਕਹਿਣਾ ਕਿ ਪੰਦਰਾਂ ਵੀਹ ਸਾਲਾਂ ਤੋਂ ਟੁੱਟੀ ਆ, ਹੁਣ ਤੱਕ ਉਹਦਾ ਕੋਈ ਵਾਲੀ ਵਾਰਸ ਨਹੀਂ ਹਾਲੇ ਤੱਕ ਕੋਈ ਆਇਆ?
ਸਰ, ਅਸੀਂ ਤੇ ਆਪ ਕਹਿੰਦੇ ਵੀ ਸੜਕ ਜਲਦ ਤੋਂ ਜਲਦ ਬਣੇ, ਕਿਉਂਕਿ ਮੇਰੀ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਆ ਰਹੀ ਹੈ ਮੇਰੇ ਵਾਰਡ ਨਿਵਾਸੀਆਂ ਨੂੰ, ਤੇ ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ ਸੜਕ ਜਲਦੀ ਤੋਂ ਜਲਦੀ ਬਣੇ। ਔਲਖ ਸਾਹਿਬ ਹੈਗੇ ਨੇ ਆਪਣੇ ਕਮਿਸ਼ਨਰ ਸਾਹਿਬ, ਉਹਨਾਂ ਕੋਲ ਆਹ ਦੇਖੋ, ਇਹ ਮੇਰੇ ਕੋਲ ਐਪਲੀਕੇਸ਼ਨਾਂ ਪਈਆਂ, ਉਹਨਾਂ ਦੇ ਡਾਇਰੀ ਨੰਬਰ ਵੀ ਸਰ ਪਏ ਹੋਏ ਜੇ, ਇਹ ਦੇਖ ਲਓ,
ਜੀ।
ਇਹ ਦੇਖੋ। ਮੈਂ ਤਾਂ ਸਰ ਦਿਨ ਰਾਤ ਸੇਵਾ ਕਰ ਰਿਹਾ ਵਾਂ।
ਜਿਹੜੀ ਐਪਲੀਕੇਸ਼ਨ ਤੁਸੀਂ ਇਹ ਦਿੱਤੀਆਂ ਵਾ, ਉਹਨਾਂ ਦੇ ਉੱਤੇ ਹੁਣ ਤੱਕ ਕੋਈ ਕਾਰਵਾਈ?
ਹਾਂਜੀ। ਨਹੀਂ ਸਰ, ਕੋਈ ਕਾਰਵਾਈ ਨਹੀਂ ਜੀ ਹੋਈ।
ਕੀ ਕਾਰਨ ਕੀ ਸਮਝਦੇ ਹੋ?
ਕਾਰਨ ਸਰ, ਸਰਕਾਰ ਤੇ ਤੁਹਾਨੂੰ ਪਤਾ ਵਾ ਆਮ ਆਦਮੀ ਪਾਰਟੀ ਦੀ ਆ, ਫਿਰ ਵੀ ਅਸੀਂ ਕਹਿ ਰਹੇ ਹਾਂ ਵੀ ਪਾਰਟੀ ਬਾਈ ਤੋਂ ਪਿੱਛੇ ਹਟ ਕੇ ਆਪਣੇ ਇਲਾਕੇ ਦੇ ਕੰਮ ਕਰਵਾਏ ਜਾਣ।
ਤਕਰੀਬਨ ਜਿਹੜੇ ਕੌਂਸਲਰ ਦੇ ਇਲੈਕਸ਼ਨ ਹੋਏ ਆ, ਉਹਨੂੰ ਹਾਲੇ ਥੋੜਾ ਹੀ ਮਹੀਨਿਆਂ ਦੀ ਗੱਲ ਆ, ਲੇਕਿਨ ਮੌਜੂਦਾ ਸਰਕਾਰ ਜਿਹੜੀ ਆ ਉਹ ਤਕਰੀਬਨ ਤਿੰਨ ਸਾਲ ਤੋਂ ਪਲੱਸ ਹੋ ਗਿਆ ਵਾ, ਹੁਣ ਤੱਕ ਕਿਉਂ ਨਹੀਂ ਮੌਜੂਦਾ ਸਰਕਾਰ ਦੇ ਧਿਆਨ ਦੇ ਵਿੱਚ ਆਈ?
ਸਰ, ਐਮਐਲਏ ਨੂੰ ਤਾਂ ਕਿੰਨੀ ਵਾਰੀ ਜਾ ਕੇ ਕਹਿ ਚੁੱਕੇ ਨੇ, ਇਲਾਕਾ ਨਿਵਾਸੀ ਵੀ ਗਏ ਸੀ ਅੱਗੇ, ਤੁਹਾਡੇ ਨਿਊਜ਼ ਰਾਹੀਂ ਉਹਨਾਂ ਨਾਲ ਗੱਲ ਵੀ ਹੋਈ ਆ, ਪਰ ਨਹੀਂ ਸੁਣਵਾਈ ਕੋਈ ਨਹੀਂ ਹੋਈ।
ਕਿਉਂ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਜਾ ਰਿਹਾ ਹੈ ਕਿ ਇੱਕ ਢੱਪਈ ਇਲਾਕੇ ਜਿਹੜੀ ਰੋਡ ਜਾਂਦੀ ਹੈ?
ਇਹ ਤਾਂ ਸਰ ਹੁਣ ਸਰਕਾਰਾਂ ਨੂੰ ਚਾਹੀਦਾ ਨਾ ਵੀ ਸਾਡੀ ਢੱਪਈ ਦੇ ਬਾਰੇ ਸੋਚਿਆ ਜਾਵੇ। ਬੋੜੀ ਸਾਹਿਬ ਤੋਂ ਲੈ ਕੇ ਤੇ ਫਾਟਕ ਤੱਕ ਬਹੁਤ ਜ਼ਿਆਦਾ ਪ੍ਰੋਬਲਮ, ਸਾਰੀ ਸੜਕ ਬਣਨ ਵਾਲੀ ਹੋਈ ਆ, ਟੁੱਟੀ ਪਈ ਆ, ਟੋਏ ਪਏ ਆ। ਪਾਣੀ ਜਦੋਂ ਬਾਰਿਸ਼ ਆਉਂਦੀ ਆ, ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਹੈਗੀ, ਸਾਰਾ ਪਾਣੀ ਰੁਕ ਜਾਂਦਾ, ਓਵਰਫਲੋ ਹੋ ਜਾਂਦਾ। ਫਿਰ ਜਿੰਨੀਆਂ ਦੁਕਾਨਾਂ ਨਾ ਇੱਥੇ, ਉਹ ਸਾਰਿਆਂ ਨੂੰ ਤੰਗੀ ਆਉਂਦੀ ਜੇ। ਇਲਾਕਾ ਨਿਵਾਸੀਆਂ ਤੇ ਆਉਣੀ ਆਉਣੀ, ਆਉਣ ਜਾਣ ਵਾਲਿਆਂ ਨੂੰ ਤੰਗੀ ਆ, ਦੁਕਾਨਾਂ ਵਾਲੇ ਬਹੁਤ ਜ਼ਿਆਦਾ ਤੰਗ ਨੇ ਇੱਥੇ।
ਜਿਹੜੀ ਮੌਜੂਦਾ ਸਰਕਾਰ ਆ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਕਹਿੰਦਾ ਵਾਂ ਪਾਰਟੀ ਬਾਈ ਦੇ ਪਿੱਛੇ ਹਟ ਕੇ ਨਾ ਐਮਐਲਏ ਜਸਵੀਰ ਸੰਧੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਢੱਪਈ ਦੀ ਸੜਕ ਜਲਦ ਤੋਂ ਜਲਦ ਬਣਾਈ ਜਾਵੇ।
ਹਾਂਜੀ, ਮੇਰਾ ਨਾਮ ਹਰਜਿੰਦਰ ਹੈ ਜੀ।
ਕਿਹੜਾ ਇਲਾਕਾ ਜੀ?
ਇਹ ਬਹੱਤਰ ਨੰਬਰ ਵਾਰਡ।
ਕੀ ਸਮੱਸਿਆ ਜੇ ਆ ਜਿਹੜੀ?
ਸਮੱਸਿਆ ਜੀ ਇਹ ਬਹੁਤ ਚਿਰ ਤੋਂ ਹੀ, ਜਦੋਂ ਮੀਂਹ ਬਰਸਾਤ ਕੋਈ ਵੀ ਆਉਂਦੀ ਆ ਤੇ ਪਾਣੀ ਦੀ ਸਮੱਸਿਆ ਵੇਖੋ ਕਿੰਨਾ ਲੱਗਾ ਹੋਇਆ ਵਾ, ਪਾਣੀ ਬਹੁਤ ਖੜਾ ਵਾ। ਲੋਕਾਂ ਜੀ ਲੋਕੀ ਬਹੁਤ ਪਰੇਸ਼ਾਨ ਆ। ਬਸ ਸਾਨੂੰ ਇਹੋ ਸਮੱਸਿਆ ਵਾ ਕਿ ਜਿਹੜਾ ਪਾਣੀ ਦਾ ਹੱਲ ਕੀਤਾ ਜਾਵੇ, ਸੜਕ ਬਣ ਜੇ, ਬਸ ਹੋਰ ਆਪਾਂ ਕੋਈ ਨਹੀਂ ਮੰਗ ਮੰਗਦੇ।
ਇਹ ਜਿਹੜਾ ਮੇਨ ਜਿਹੜਾ ਕਿ ਕਿਹੜੀ ਸਾਈਡ ਤੋਂ ਕਿਹੜੀ ਸਾਈਡ ਤੇ ਵੱਲ ਜਾਂਦਾ ਜੀ?
ਇਹ ਮੇਨ ਸੜਕ ਜਿਹੜੀ ਆ ਢੱਪਈ ਤੋਂ ਬੋੜੀ ਸਾਹਿਬ ਨੂੰ ਜਾਂਦੀ ਆ ਜੀ, ਕੋਟ ਖਾਲਸਾ ਨੂੰ।
ਤੇ ਕਿੰਨੀ ਦੇਰ ਤੋਂ ਜਿਹੜੀ ਇਹ ਸੜਕ ਖਰਾਬ ਹੈ?
ਇਹ ਘੱਟੋ ਘੱਟ ਜੀ ਵੀਹ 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 ਪੰਜੀ ਸਾਲ ਤੋਂ
ਖੜਾ ਖਰਾਬ ਹੈ।
ਇਹ ਸਰਕਾਰ ਜਿਹੜੀ ਕਾਂਗਰਸ ਦੀ ਸੀ, ਉਦੋਂ ਦਾ ਹੀ ਇਹ ਹਾਲ ਬਹੁਤ ਮਾੜਾ ਵਾ। ਆਪਾਂ ਦੇ ਡਾਕਟਰ ਜਸਬੀਰ ਨੂੰ ਕਹਿਣਾ ਚਾਹੁੰਦੇ ਆ, ਆਪਣਾ ਵੱਡਾ ਵੀਰਾ ਉਹਨੂੰ ਕਹਿਣਾ ਚਾਹੁੰਦੇ ਕਿ ਸੜਕ ਦਾ ਬਾ ਆਪਾਂ ਨੂੰ ਹੋਰ ਕੋਈ ਨਹੀਂ ਮੰਗ ਮੰਗਦੇ, ਬਾ ਉਹ ਮੰਗਦੇ ਆ ਕਿ ਆਪਣੀ ਸੜਕ ਬਣਾਈ ਜਾਵੇ।